ਹੈ ਜੀ ਇਸ ਨੂੰ।
ਇਹ ਜੀ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਜੋ ਸਾਲ 2024 ਅਤੇ 25 ਦੇ ਠੇਕਿਆਂ ਲਈ ਅਲਾਟਮੈਂਟ ਕੀਤੇ ਗਏ ਨੇ, ਉਹ ਬੜਾ ਪਾਰਦਰਸ਼ੀ ਢੰਗ ਨਾਲ ਕੀਤਾ ਗਿਆ ਜੀ। ਅਸੀਂ ਰਜਿੰਦਰਾ ਵਾਈਨ, ਸਾਡਾ ਜੈਂਤੀਪੁਰੀ ਗਰੁੱਪ ਹੈ ਜੀ, ਉਹ ਆਰਕੇ ਐਂਟਰਪ੍ਰਾਈਜ਼ ਵੱਲੋਂ ਸਾਨੂੰ ਇਸ ਸਾਲ ਇੱਕ ਧਾਰੀਵਾਲ ਗਰੁੱਪ ਆਰਕੇ ਐਂਟਰਪ੍ਰਾਈਜ਼ ਦੇ ਹਿੱਸੇ ਗਿਆ ਜੀ, ਇੱਕ ਸ਼੍ਰੀ ਹਰਗੋਬਿੰਦਪੁਰ ਜਿਹੜਾ ਜੀ ਉਹ ਗਰੁੱਪ ਸਾਡੇ ਹਿੱਸੇ ਗਿਆ ਜੀ।
ਭਾਜੀ, ਕਿਸ ਤਰ੍ਹਾਂ ਦੀ ਸੰਭਾਵਨਾ ਲੱਗ ਰਹੀ, ਕਿੱਦਾਂ ਦਾ ਰਹੂਗਾ ਕਾਰੋਬਾਰ?
ਕਾਰੋਬਾਰ ਜਿਸ ਹਿਸਾਬ ਨਾਲ ਤੇ ਇਨਕਰੀਜ਼ ਕੀਤੀ ਹੈ ਜੀ, ਕਾਰੋਬਾਰ ਤੇ ਬਹੁਤ ਘਾਟੇ ਵਾਲਾ ਹੈ ਜੀ, ਪਰ ਕੀ ਕਹਿ ਸਕਦੇ ਹਾਂ ਵੀ ਉਹ ਟ੍ਰੇਡ ਛੱਡਣੀ ਬੜੀ ਔਖੀ ਹੈ ਜੀ। 15-16 ਸਾਲ ਤੋਂ ਇਸ ਟ੍ਰੇਡ ਨਾਲ ਜੁੜੇ ਹਾਂ ਤੇ ਫਿਰ ਇਸ ਕਰਕੇ ਥੋੜ੍ਹਾ ਬਹੁਤਾ ਕੰਮ ਇਸ ਵਾਰ ਸਾਡਾ ਆਰਕੇ ਐਂਟਰਪ੍ਰਾਈਜ਼ ਦਾ ਬਹੁਤ ਕੰਮ ਘਟਾਇਆ ਜੀ, ਕੰਮ ਮਹਿੰਗਾ ਹੋਣ ਕਰਕੇ, ਪਰ ਫਿਰ ਵੀ ਇਸ ਜ਼ਿਲ੍ਹੇ ਦੇ ਵਿੱਚ ਸਾਡੇ ਜਿਹੜੇ ਆ ਹਿੱਸੇ ਦੋ ਗਰੁੱਪ ਜਿਹੜੇ ਆਏ ਜੀ।
ਪ੍ਰਸ਼ਾਸਨ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ?
ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਆ ਜੀ। ਇਹ ਪੰਜਾਬ ਪੁਲਿਸ ਦਾ ਬੜਾ ਵਧੀਆ ਪ੍ਰਬੰਧ ਸੀ, ਸਾਡੇ ਐਕਸਾਈਜ਼ ਡਿਪਾਰਟਮੈਂਟ ਦਾ ਬੜਾ ਵਧੀਆ ਪ੍ਰਬੰਧ ਸੀ, ਤੁਹਾਡੇ ਮੀਡੀਆ ਦਾ ਵੀ, ਭਾਈਚਾਰਾ ਦਾ ਸਾਰੇ ਦਾ ਬੜਾ ਵਧੀਆ ਸਹਿਯੋਗ ਰਿਹਾ ਜੀ। ਬੜਾ ਪਾਰਦਰਸ਼ੀ ਢੰਗ ਦੇ ਨਾਲ ਸਾਰੀ ਜਿਹੜੀ ਉਹ ਲਾਟਰੀ ਦਾ ਪ੍ਰਬੰਧ ਕੀਤਾ ਗਿਆ ਜੀ।
ਭਾਈ, ਜਿਹੜੀ ਪੰਜਾਬ ਸਰਕਾਰ ਨੇ ਸ਼ਰਾਬ ਨੂੰ ਲੈ ਕੇ ਆਬਕਾਰੀ ਨੀਤੀ ਬਣਾਈ ਹੈ ਨਵੀਂ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਆਬਕਾਰੀ ਨੀਤੀ ਦੀ ਡੇ ਬਾਈ ਡੇ ਪਿਛਲੇ ਸਾਲ 12% ਇਨਕਰੀਜ਼ ਕਰਤੀ ਸੀ, ਇਸ ਸਾਲ 10% ਇਨਕਰੀਜ਼ ਕਰਤੀ ਹੈ। ਦੋਵਾਂ ਸਾਲਾਂ ਦੇ ਵਿੱਚ 22% ਇਨਕਰੀਜ਼ ਹੋ ਗਈ ਹੈ ਜੀ। ਉਹ ਠੇਕੇਦਾਰ ਨੂੰ ਡੇ ਬਾਈ ਡੇ ਜਿਹੜੀ ਪਾਲਿਸੀ ਬਣ ਰਹੀ ਹੈ ਜੀ, ਉਹ ਮਾਰਨ ਵਾਲੀ ਬਣ ਰਹੀ ਹੈ। ਇਹਦੇ ਵਿੱਚ ਬੜਾ ਔਖਾ ਹੈ ਜੀ, ਇਹਦੇ ਵਿੱਚ ਰੈਵਨਿਊ ਇਕੱਠਾ ਕਰਨਾ ਜਿਹੜਾ ਬੜਾ ਔਖਾ ਜੀ।
ਤਾਂ ਹੀ ਕਈ ਬ੍ਰਾਂਚਾਂ ਖਾਲੀ ਤਾਂ ਹੀ ਰਹਿ ਗਈਆਂ ਭਾਜੀ?
ਹਾਂ, ਕੁਝ ਜਿਹੜੇ ਇਸ ਨਹੀਂ, ਸਾਰੇ ਜ਼ਿਲ੍ਹਿਆਂ ਦੇ ਵਿੱਚ ਬਹੁਤ ਕੰਮ ਜਿਹੜਾ ਜੀ ਜੋ ਨਹੀਂ ਅਜੇ ਜਿਹੜਾ ਮਤਲਬ ਸੇਲ ਹੋਇਆ ਜੀ। ਕੰਮ ਮਹਿੰਗਾ ਹੋਣ ਕਰਕੇ ਜਿਹੜਾ ਜੀ ਉਹਦੀ ਲਾਟਰੀ ਨਹੀਂ ਆਈ, ਠੇਕੇਦਾਰਾਂ ਨੇ ਜਿਹੜਾ ਕੋਈ ਇੰਨਾ ਇੰਟਰਸਟ ਨਹੀਂ ਵਿਖਾਇਆ ਜੀ।
ਵੱਡਾ ਸ਼ਹਿਰ ਹੈਗਾ।
ਬਟਾਲਾ ਸ਼ਹਿਰ ਵੱਡਾ ਸੀ ਜੀ। ਬਟਾਲਾ ਅੱਜ ਤੋਂ 2 ਸਾਲ ਪਹਿਲਾਂ ਜੀ ਉਹ ਨੀਅਰ ਅਬਾਊਟ ਜਿਹੜਾ ਸੀ ਉਹ 55-56 ਕਰੋੜ ਦਾ ਸੀ, ਇਸ ਸਮੇਂ ਉਹ 70 ਕਰੋੜ ਦਾ ਹੋ ਗਿਆ ਜੀ। 70 ਕਰੋੜ ਦਾ ਕਾਰੋਬਾਰ ਲੈ ਕੇ ਵਰਕਰਾਂ ਦਾ ਖਰਚੇ, ਗਾੜੀ ਗੱਡੀਆਂ ਦੇ ਖਰਚੇ, ਉਹ ਕਿੱਦਾਂ ਪੂਰਾ ਕਰਨਾ ਸੀ ਜੀ ਇਹਨੂੰ?
ਕੀ ਨਾਮ ਹੈ ਜੀ?
ਮੇਰਾ ਨਾਮ ਗੁਰਪ੍ਰੀਤ ਹੈ ਜੀ, ਮੈਂ ਆਰਕੇ ਐਂਟਰਪ੍ਰਾਈਜ਼ ਤੋਂ ਹਾਂ ਜੀ।
ਟੂਡੇ 24-25 ਦੀ ਐਕਸਾਈਜ਼ ਪਾਲਿਸੀ ਨੂੰ ਲੈ ਕੇ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਨੇ। ਅੱਜ ਮੇਰੀ duty as a observer department ਵੱਲੋਂ ਲਗਾਈ ਗਈ ਹੈ ਔਰ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ 1 ਔਰ ਗੁਰਦਾਸਪੁਰ 2 ਰੇਂਜ ਔਰ ਪਠਾਨਕੋਟ ਰੇਂਜ ਹੈਗੀ ਹੈ, ਜਿਸ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਲੈ ਕੇ ਪੂਰੀਆਂ ਟਰਾਂਸਪੇਰੈਂਸੀ ਨੂੰ ਲੈ ਕੇ ਪੂਰਾ ਓਪਨ ਦੁਨੀਆ ਦੇ ਵਿੱਚ, ਸਾਰੀ ਪਬਲਿਕ ਦੇ ਵਿੱਚ ਡਰਾ ਆਫ ਲੋਟਸ ਨਿਕਾਲੇ ਜਾ ਰਹੇ ਆ। ਇਸ ਦੇ ਵਿੱਚ ਸਾਡੇ ਕੋਲ ਟੋਟਲ ਗੁਰਦਾਸਪੁਰ ਰੇਂਜ ਦੇ 374 ਐਪਲੀਕੇਸ਼ਨਸ ਆਈਆਂ ਨੇ ਔਰ ਪਠਾਨਕੋਟ ਦੇ ਵਿੱਚ 1.19 ਕਰੋੜ ਡਰਾ ਆਫ ਲੋਟਸ the application fees ਆਈ ਹੈ ਔਰ ਗੁਰਦਾਸਪੁਰ ਦੇ ਵਿੱਚ 1 ਕਰੋੜ 62 ਲੱਖ ਦੀ ਫੀਸ ਆਈ ਹੈ। ਟੋਟਲ 2 ਕਰੋੜ 81 ਲੱਖ ਦੀ ਫੀਸ ਆਈ ਹੈ ਡਰਾ ਆਫ ਲੋਟਸ ਤੇ। ਟੋਟਲ ਗਰੁੱਪਸ ਆਪਣੇ ਕੋਲ 14 ਹੈਗੇ ਨੇ, ਜਿਸ ਦੇ ਵਿੱਚ ਸਾਨੂੰ ਗਰੁੱਪ ਦੇ ਵਿੱਚ 11 ਗਰੁੱਪ ਦੇ ਵਿੱਚ ਸਾਨੂੰ ਐਪਲੀਕੇਸ਼ਨ ਰਿਸੀਵ ਹੋਈਆਂ ਨੇ, ਤਿੰਨ ਗਰੁੱਪ ਜੋ ਕਿ ਸਾਡੇ ਪੈਂਡਿੰਗ ਨੇ। ਅੱਜ 11 ਗਰੁੱਪਾਂ ਨੂੰ ਲੈ ਕੇ ਹੀ ਡਰਾ ਆਫ ਲੋਟਸ ਨਿਕਾਲੇ ਗਏ ਨੇ ਔਰ ਬਿਲਕੁਲ ਟਰਾਂਸਪੇਰੈਂਸੀ ਨਾਲ ਔਰ ਬਿਲਕੁਲ ਸਹੀ ਤਰੀਕੇ ਨਾਲ ਨਿਕਾਲੇ ਜਾ ਰਹੇ ਨੇ। Thank you so much. ਤੇ ਮੈਂ ਇਹ ਵੀ ਦੱਸਣਾ ਚਾਹੂੰਗੀ ਕਿ ਜੋ ਅੱਜ ਡਰਾ ਆਫ ਲੋਟਸ ਨਿਕਾਲਿਆ ਜਾ ਰਿਹਾ ਹੈ, ਫਸਟ ਅਲੋਟੀ ਨੂੰ ਮੌਕੇ ਤੇ 3% ਟੋਟਲ ਵੈਲਿਊ ਆਫ ਵੈਂਡ the fees ਜਮ੍ਹਾਂ ਕਰਾਉਣੀ ਪਏਗੀ। ਅਗਰ ਉਹ ਫੀਸ ਨਹੀਂ ਜਮ੍ਹਾਂ ਕਰਾ ਪਾਉਂਦਾ ਤੇ ਸਰਕਾਰ ਦੀਆਂ ਸ਼ਰਤਾਂ ਤੇ ਪੂਰਾ ਨਹੀਂ ਉਤਰਦਾ, ਫਿਰ ਸੈਕਿੰਡ ਅਲੋਟੀ ਨੂੰ ਇਸ ਦਾ ਕਿਹੜਾ ਠੇਕੇ ਦੀ ਸਲਿੱਪ ਦਿੱਤੀ ਜਾਏਗੀ, ਉਹੀ ਮੌਕੇ ਤੇ ਮਾਲਕ ਹੋਏਗਾ।
ਸਾਡੀ ਫਰਮ ਹੈਗੀ ਗੁਰਦਾਸਪੁਰ ਟਰੇਡਰ, ਜਿਹਦੇ ਤੇ ਅਸੀਂ ਸਾਰੇ ਭਾਈਵਾਲ ਖੜੇ ਆ ਤੇ ਬਹੁਤ ਪਾਰਦਰਸ਼ੀ ਢੰਗ ਨਾਲ ਸਾਰਾ ਸਰਕਾਰ ਜਿਹੜੀ ਕੰਮ ਕਰਵਾ ਰਹੀ ਆ। ADC ਸਾਹਿਬ ਆਏ ਸੀ ਜਨਰਲ ਦੇ, ਸ੍ਰੀ ਸੁਭਾਸ਼ ਜੀ, ਉਹਨਾਂ ਨੇ ਲਾਟਰੀਆਂ ਕੱਢੀਆਂ। ਉਸ ਤੋਂ ਬਾਅਦ ਚਲੋ ਸਾਡੀਆਂ ਵੀ ਦੋ ਲਾਟਰੀਆਂ ਨਿਕਲੀਆਂ ਨੇ, ਇੱਕ ਦੀਨਾ ਨਗਰ ਦੀ, ਇੱਕ ਗੁਰਦਾਸਪੁਰ 1 ਸਿਟੀ, ਗੁਰਦਾਸਪੁਰ ਸਿਟੀ। ਤੇ ਕੋਈ ਵੀ ਇੱਥੇ ਕੋਈ ਗਲਤ ਹੋਣ ਦਾ ਚਾਂਸਸ ਨਹੀਂ ਹੈਗਾ। ਬਹੁਤ ਵਧੀਆ ਕੰਮ ਹੋ ਰਿਹਾ, ਪਾਰਦਰਸ਼ੀ ਢੰਗ ਨਾਲ ਸਾਰਾ ਕੰਮ ਹੋ ਰਿਹਾ।